ਹੈਲੋ ਦੋਸਤੋ, ਮੈਂ ਨਵਜਿੰਦਰ ਸਿੰਘ learn daily ਤੇ ਤੁਹਾਡਾ ਸਵਾਗਤ ਕਰਦਾ ਹਾਂ। ਤਾਂ ਅੱਜ ਹੈ ਆਪਣੀ ਪੰਜਾਬ ਪੁਲਿਸ ਦੇ ਲਈ ਜਿਹੜੀ ਕਾਂਸਟੇਬਲ ਦੀ ਵੈਕੈਂਸੀਜ਼ ਆਈਆਂ ਹੋਈਆਂ ਸੀ, ਉਹਦੇ ਲਈ ਜਿਹੜੀ ਆਪਣੀ ਕਲਾਸਿਸ ਚੱਲ ਰਹੀਆਂ ਸੀਗੀਆਂ। ਤਾਂ ਅੱਜ ਹੈ ਆਪਣੀ polity ਦੀ ਕਲਾਸ, ਜਿਸ ਦੇ ਵਿੱਚ ਆਪਣਾ ਟੌਪਿਕ ਚੱਲ ਰਿਹਾ ਸੀ ਇੰਡੀਅਨ ਕਨਸਟੀਟਿਊਸ਼ਨ। ਤਾਂ ਅੱਜ ਦਾ ਪਾਰਟ ਨੰਬਰ ਚਾਰ ਕਰਨ ਵਾਲੇ ਹਾਂ, ਜਿਸ ਦੇ ਵਿੱਚ ਟੌਪਿਕ ਹੈ D P S P ਔਰ ਚਾਰ A ਕਰਾਂਗੇ, ਜਿਸ ਦੇ ਵਿੱਚ ਆਪਣੇ ਕੋਲੇ ਫੰਡਾਮੈਂਟਲ ਡਿਊਟੀਆਂ ਨੇ। ਤਾਂ ਅੱਜ ਆਪਾਂ ਇਸ ਟੌਪਿਕ ਨੂੰ ਕੰਪਲੀਟ ਕਰਾਂਗੇ। ਅਗਰ ਤੁਸੀਂ ਚੈਨਲ ਤੇ ਨਵੇਂ ਹੋ ਜਾਂ ਫਿਰ ਹਜੇ ਤੱਕ ਵੀ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰ ਰੱਖਿਆ, ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਔਰ ਬੈਲ ਆਈਕਨ ਵਾਲੀ ਘੰਟੀ ਨੂੰ ਆਲ ਤੇ ਜ਼ਰੂਰ ਪ੍ਰੈਸ ਕਰ ਲਿਓ, ਤਾਂ ਕਿ ਅੱਗੇ ਆਉਣ ਵਾਲੀਆਂ ਕਲਾਸਿਸ ਦੀ ਨੋਟੀਫਿਕੇਸ਼ਨ ਜੋ ਹੈ ਤੁਹਾਡੇ ਤੱਕ ਪਹਿਲਾਂ ਪਹੁੰਚਦੀ ਰਹੇ। ਤਾਂ ਕਰਦੇ ਹਾਂ ਇਹਦੀ ਕਲਾਸ ਦੀ ਸ਼ੁਰੂਆਤ। ਤਾਂ ਇਹਦੀ ਕਲਾਸ ਦੀ ਸ਼ੁਰੂਆਤ ਕਰਦੇ ਹਾਂ ਆਪਾਂ ਪਾਰਟ ਨੰਬਰ ਚਾਰ ਤੋਂ, ਜਿਸ ਦੇ ਵਿੱਚ ਆਪਾਂ ਕਰਾਂਗੇ D P S P, ਠੀਕ ਹੈ, ਯਾਨੀ ਕਿ Directive Principle of State Policy, ਜਿਸ ਨੂੰ ਆਪਾਂ ਪੰਜਾਬੀ ਦੇ ਵਿੱਚ ਪੜ੍ਹਦੇ ਹਾਂ ਰਾਜ ਦੇ ਨੀਤੀ ਨਿਰਦੇਸ਼ਕ ਤੱਤ, ਠੀਕ ਹੈ, ਰਾਜ ਦੇ ਨੀਤੀ ਨੀਤੀ ਨਿਰਦੇਸ਼ਕ ਤੱਤ। ਜਿੱਥੇ ਇਹ ਪਾਰਟ ਬਣਿਆ ਹੋਇਆ, ਲਿਖਿਆ ਹੋਇਆ ਹੈ ਭਾਰਤ ਦੇ ਸੰਵਿਧਾਨ ਦੇ ਵਿੱਚ, ਤਾਂ ਉੱਥੇ ਜਿਹੜੀ ਇੱਕ ਪਿਕਚਰ ਲੱਗੀ ਹੋਈ ਹੈ, ਜਿਵੇਂ ਆਪਾਂ ਆਪਣੀਆਂ ਸਕੂਲ ਵਾਈਜ਼ ਜਿਹੜੀਆਂ ਬੁੱਕਸ ਹੁੰਦੀਆਂ ਸੀ, ਉਹਨਾਂ ਦੇ ਵਿੱਚ ਦੇਖਦੇ ਸੀ ਨਾ ਕਿ ਪਾਠ ਲਿਖੇ ਹੁੰਦੇ ਸੀ, ਪਾਠ ਪਹਿਲਾ, ਦੂਸਰਾ, ਤੀਸਰਾ, ਇਸ ਤਰੀਕੇ ਦੇ ਨਾਲ, ਤੇ ਉਹਨਾਂ ਦੇ ਨਾਲ ਕੁਝ ਪਿਕਚਰਸ ਐਡ ਹੁੰਦੀਆਂ ਸੀਗੀਆਂ ਵੀ ਇਸ ਤਰੀਕੇ ਦੇ ਨਾਲ ਇਹਦੇ ਵਿੱਚ ਕੁਝ ਹੋਏਗਾ। ਤਾਂ ਉਸੇ ਤਰੀਕੇ ਦੇ ਨਾਲ Directive Principle of State Policy ਦਾ ਜਿਹੜਾ ਪਾਰਟ ਹੈ ਚਾਰ ਨੰਬਰ, ਤਾਂ ਇਸ ਦੇ ਵਿੱਚ ਵੀ ਇੱਕ ਮਹਾਭਾਰਤ ਦੀ ਫੋਟੋ ਜਿਹੜੀ ਹੈ ਉਹ ਸੰਵਿਧਾਨ ਦੇ ਵਿੱਚ ਲੱਗੀ ਹੋਈ ਹੈ, ਠੀਕ ਹੈ। ਤਾਂ ਆਪਣਾ Directive Principle of State Policy ਜਿਹੜੀ ਹੈ ਛੱਤੀ ਨੰਬਰ ਆਰਟੀਕਲ ਤੋਂ ਲੈ ਕੇ ਇਕਵੰਜਾ ਨੰਬਰ ਆਰਟੀਕਲ ਤੱਕ ਰਹਿਣ ਵਾਲੀ ਹੈ। ਤਾਂ ਕਰਦੇ ਹਾਂ ਸ਼ੁਰੂਆਤ। ਤਾਂ ਫਸਟ ਹੈ ਆਪਣੇ ਕੋਲ ਵੀ ਜਿਹੜੇ ਆਪਣੇ ਕੋਲ ਆਰਟੀਕਲਸ ਹੋਣਗੇ, ਜਿਹੜੇ ਆਪਣੇ ਲਈ ਐਗਜ਼ਾਮ ਦੇ ਲਈ ਜਾਂ ਫਿਰ ਵੈਸੇ ਵੀ ਆਪਣੇ ਲਈ ਜਿਹੜੇ ਨੇ ਇੰਨੇ ਇੰਪੋਰਟੈਂਟ ਨਹੀਂ ਹਨ, ਉਹ ਆਪਾਂ ਨੂੰ ਛੱਡ ਕੇ ਚੱਲਾਂਗੇ, ਠੀਕ ਹੈ, ਕਿਉਂਕਿ ਆਪਾਂ ਮੇਨ ਮੇਨ ਜਿਹੜੇ ਨੇ ਐਗਜ਼ਾਮ ਦੇ ਰਿਲੇਟਡ ਜਿਹੜਾ ਹੈ ਥਿਊਰੀ ਆਪਾਂ ਕੰਪਲੀਟ ਕਰਾਂਗੇ। ਤਾਂ ਆਪਣੇ ਕੋਲ ਫਸਟ ਆਰਟੀਕਲ ਜਿਹੜਾ ਹੈ ਉਹ ਆ ਜਾਂਦਾ ਉਨਤਾਲੀ। ਤਾਂ ਉਨਤਾਲੀ ਦੇ ਵਿੱਚ ਵੀ ਅੱਗੇ ਪਾਰਟਸ ਆ ਜਾਂਦੇ ਨੇ, ਉਨਤਾਲੀ A, B, C ਔਰ D, but ਆਪਣੇ ਲਈ ਇੰਪੋਰਟੈਂਟ ਕਿਹੜੇ ਨੇ? ਆਪਣੇ ਲਈ ਇੰਪੋਰਟੈਂਟ ਹੈ ਉਨਤਾਲੀ A ਔਰ ਉਨਤਾਲੀ D। ਤਾਂ ਉਨਤਾਲੀ A ਦੇ ਵਿੱਚ ਕੀ ਹੁੰਦਾ? ਉਨਤਾਲੀ A ਦੇ ਵਿੱਚ ਹੁੰਦਾ ਜੀ ਆਪਣੇ ਕੋਲ equal opportunities for man and woman, ਠੀਕ ਹੈ, equal opportunities for man and woman ਆਪਣੇ ਕੋਲ ਕਿਹਦੇ ਵਿੱਚ ਆਉਂਦਾ ਜੀ? ਉਨਤਾਲੀ ਨੰਬਰ A, ਉਨਤਾਲੀ ਨੰਬਰ ਆਰਟੀਕਲ ਪਾਰਟ A ਦੇ ਵਿੱਚ, ਯਾਨੀ ਕਿ ਵੂਮਨ ਐਂਡ ਮੈਨਸ ਨੂੰ ਇਕੁਅਲ ਓਪਰਚੁਨਿਟੀਜ਼ ਦਿੱਤੀਆਂ ਜਾਣਗੀਆਂ ਹਰੇਕ ਫੀਲਡ ਦੇ ਵਿੱਚ, ਹਰੇਕ ਕੰਮ ਦੇ ਵਿੱਚ, ਠੀਕ ਹੈ। ਉਸ ਤੋਂ ਬਾਅਦ ਹੈ ਆਪਣੇ ਕੋਲ ਉਨਤਾਲੀ ਡੀ। ਤਾਂ ਉਨਤਾਲੀ ਡੀ ਦੇ ਵਿੱਚ ਕੀ ਆਉਂਦਾ? Equal work and equal pay for man and woman, ਯਾਨੀ ਕਿ ਅਗਰ ਮੈਨ ਔਰ ਵੂਮਨ ਤੋਂ ਸੇਮ ਕੰਮ ਕਰਵਾਇਆ ਜਾ ਰਿਹਾ, ਠੀਕ ਹੈ, ਤਾਂ ਉਹਨਾਂ ਨੂੰ ਪੇ ਵੀ ਜਿਹੜੀ ਹੈਗੀ ਆ ਉਹ ਸੇਮ ਦਿੱਤੀ ਜਾਏਗੀ। ਇਹਦੇ ਵਿੱਚ ਵੀ ਕੋਈ ਭੇਦਭਾਵ ਜਿਹੜਾ ਹੈ ਉਹ ਨਹੀਂ ਕੀਤਾ ਜਾਏਗਾ। ਨੈਕਸਟ ਹੈ ਆਪਣੇ ਕੋਲ ਆਰਟੀਕਲ ਨੰਬਰ ਚਾਲੀ, ਠੀਕ ਹੈ। ਤਾਂ ਆਰਟੀਕਲ ਨੰਬਰ ਚਾਲੀ ਦੇ ਵਿੱਚ ਕੀ ਹੈ? ਟੂ ਆਰਗੇਨਾਈਜ਼ ਵਿਲੇਜ ਪੰਚਾਇਤ। ਤਾਂ ਜਿਹੜੀਆਂ ਪਿੰਡਾਂ ਦੇ ਵਿੱਚ ਪੰਚਾਇਤਾਂ ਬਣੀਆਂ ਹੁੰਦੀਆਂ ਨੇ, ਉਹਨਾਂ ਨੂੰ ਕਿੱਥੇ ਆਰਗੇਨਾਈਜ਼ ਕੀਤਾ ਜਾਂਦਾ, ਕਿਹੜੇ ਆਰਟੀਕਲ ਦੇ ਤਹਿਤ ਆਰਗੇਨਾਈਜ਼ ਕੀਤਾ ਜਾਂਦਾ, ਬਣਾਇਆ ਜਾਂਦਾ ਹੈ? ਤਾਂ ਆਰਟੀਕਲ ਨੰਬਰ ਚਾਲੀ ਦੇ ਤਹਿਤ ਜਿਹੜੀਆਂ ਹੁੰਦੀਆਂ ਪਿੰਡਾਂ ਦੇ ਵਿੱਚ ਪੰਚਾਇਤਾਂ ਜਿਹੜੀਆਂ ਨੇ, ਉਹਨਾਂ ਦਾ ਗਠਨ ਕੀਤਾ ਜਾਂਦਾ ਹੈ। ਨੈਕਸਟ ਹੈ ਆਪਣੇ ਕੋਲ ਆਰਟੀਕਲ ਨੰਬਰ ਇਕਤਾਲੀ। ਤਾਂ ਆਰਟੀਕਲ ਨੰਬਰ ਇਕਤਾਲੀ ਦੇ ਵਿੱਚ ਦਿੱਤਾ ਹੋਇਆ ਆਪਾਂ ਨੂੰ ਰਾਈਟ ਟੂ ਵਰਕ, ਯਾਨੀ ਕਿ ਆਪਾਂ ਨੂੰ ਕੰਮ ਕਰਨ ਦਾ ਅਧਿਕਾਰ ਹੈ, ਠੀਕ ਹੈ, ਆਪਾਂ ਨੂੰ ਕੰਮ ਕਰਨ ਦਾ ਅਧਿਕਾਰ ਹੈ। ਤਾਂ ਇਹ ਆਪਾਂ ਨੂੰ ਦਿੱਤਾ ਹੋਇਆ ਆਰਟੀਕਲ ਨੰਬਰ ਇਕਤਾਲੀ ਦੇ ਵਿੱਚ। ਤਾਂ ਉਸ ਤੋਂ ਬਾਅਦ ਹੈ ਆਰਟੀਕਲ ਨੰਬਰ ਆਪਣੇ ਲਈ ਇੰਪੋਰਟੈਂਟ ਜਿਹੜਾ ਹੈ ਉਹ ਹੈ ਤਰਤਾਲੀ ਨੰਬਰ। ਤਾਂ ਤਰਤਾਲੀ ਨੰਬਰ ਆਰਟੀਕਲ ਦੇ ਵਿੱਚ ਦਿੱਤਾ ਹੋਇਆ ਜੀ living wages for workers, living wages for workers, ਯਾਨੀ ਕਿ ਅਗਰ ਇਹਨੂੰ ਪੰਜਾਬੀ ਚ ਪੜ੍ਹੀਏ ਤਾਂ ਇਹ ਆਪਣੇ ਲਈ ਬਣੇਗਾ ਜਿਉਣ ਜੋਗੀ ਦਿਹਾੜੀ, ਠੀਕ ਹੈ, ਜਿਉਣ ਜੋਗੀ ਦਿਹਾੜੀ। ਤਾਂ ਲਿਵਿੰਗ ਵੇਜਸ ਫੋਰ ਵਰਕਰਸ ਜਿਹੜੇ ਨੇ, ਉਹ ਕਿਹਦੇ ਵਿੱਚ ਦਿੱਤੇ ਗਏ ਆਪਣੇ ਕੋਲ? ਆਰਟੀਕਲ ਨੰਬਰ ਤਰਤਾਲੀ ਦੇ ਵਿੱਚ। ਨੈਕਸਟ ਹੈ ਆਪਣੇ ਕੋਲ ਆਰਟੀਕਲ ਨੰਬਰ ਚੁਤਾਲੀ। ਤਾਂ ਆਰਟੀਕਲ ਨੰਬਰ ਚੁਤਾਲੀ ਦੇ ਵਿੱਚ ਹੈ ਜੀ ਯੂਨੀਫਾਰਮ ਸਿਵਲ ਕੋਡ। ਤਾਂ ਯੂਨੀਫਾਰਮ ਤਾਂ ਯੂਨੀਫਾਰਮ ਤੋਂ ਅਗਰ ਇੱਕ ਵਰਡ ਨਿਕਲ ਕੇ ਆਉਂਦਾ ਹੈ ਕਿ ਸੇਮ, ਠੀਕ ਹੈ। ਅਗਰ ਮੰਨ ਲਓ ਕਿ ਇੱਥੇ ਤਿੰਨ ਬੰਦੇ ਖੜੇ ਹੋਏ ਆ, ਉਹਨਾਂ ਨੂੰ ਯੂਨੀਫਾਰਮ ਜਿਹੜੀ ਹੈ ਉਹਨਾਂ ਦੀ ਸੇਮ ਹੈ ਪਾਈ ਹੋਈ, ਤਾਂ ਕੀ ਹੋਏਗਾ? ਉਸ ਤਿੰਨੋਂ ਕੀ ਲੱਗਣਗੇ? ਸੇਮ ਲੱਗਣਗੇ। ਅਗਰ ਦੋ ਨੇ ਤਾਂ ਦੋਨੋਂ ਕੀ ਲੱਗਣਗੇ? ਸੇਮ ਲੱਗਣਗੇ, ਇੱਕ ਜਿਹੇ, ਕਿਉਂਕਿ ਯੂਨੀਫਾਰਮ ਪਾ ਰੱਖੀ ਉਹਨਾਂ ਨੇ ਇੱਕੋ ਜਿਹੀ। ਤੇ ਇੱਥੇ ਕੀ ਆਪਣੇ ਕੋਲ ਇਹਨੂੰ ਯਾਦ ਰੱਖਣ ਦਾ ਤਰੀਕਾ ਕੀ ਹੈ ਕਿ ਯੂਨੀਫਾਰਮ ਸਿਵਲ ਕੋਡ ਕਿਹਦੇ ਵਿੱਚ ਹੈ? ਚੁਤਾਲੀ ਨੰਬਰ ਦੇ ਵਿੱਚ, ਯਾਨੀ ਕਿ ਚਾਰ ਔਰ ਚਾਰ ਦੋਨੋਂ ਦੇਖਣ ਦੇ ਵਿੱਚ ਕੀ ਲੱਗ ਰਹੇ ਨੇ ਆਪਣੇ ਕੋਲ? ਸੇਮ ਸੇਮ ਲੱਗ ਰਹੇ ਨੇ, ਠੀਕ ਹੈ। ਦੋਨੋਂ ਦੇਖਣ ਦੇ ਵਿੱਚ ਕੀ ਲੱਗ ਰਹੇ ਨੇ? ਸੇਮ ਸੇਮ ਲੱਗ ਰਹੇ ਨੇ। ਤਾਂ ਕੀ ਹੋ ਗਿਆ? ਯੂਨੀਫਾਰਮ ਸਿਵਲ ਕੋਡ ਕਿਸ ਦੇ ਵਿੱਚ ਆ ਗਿਆ ਆਪਣੇ ਕੋਲੇ? ਆਰਟੀਕਲ ਨੰਬਰ ਚੁਤਾਲੀ ਦੇ ਵਿੱਚ। ਤਾਂ ਯੂਨੀਫਾਰਮ ਸਿਵਲ ਕੋਡ ਹੁੰਦਾ ਕੀ ਹੈ? ਠੀਕ ਹੈ, ਤਾਂ ਇਹ ਕੀ ਇੱਕ ਤਰੀਕੇ ਦੀ ਕੀ ਹੁੰਦੀ ਹੈ? ਇਹ ਵੀ ਜਿਹੜੀ ਹੈ ਲਾਅ ਹੁੰਦਾ, ਠੀਕ ਹੈ, ਕਿਸੇ ਤਰੀਕੇ ਦੇ ਨਾਲ ਜਿਹੜਾ ਲਾਗੂ ਹੁੰਦਾ ਕਿਸੇ ਸਟੇਟ ਦੇ ਉੱਪਰ। ਬਟ ਇਹ ਜਿਹੜਾ ਯੂਨੀਫਾਰਮ ਸਿਵਲ ਕੋਡ ਹੈ, ਇਹ ਸਿਰਫ ਭਾਰਤ ਦੇ ਵਿੱਚ ਦੋ ਰਾਜਾਂ ਦੇ ਉੱਪਰ ਲਾਗੂ ਹੈ, ਠੀਕ ਹੈ। ਬਾਕੀ ਰਾਜਾਂ ਤੇ ਇਹ ਸਰਕਾਰ ਦੇ ਦੁਆਰਾ ਲਾਗੂ ਨਹੀਂ ਕੀਤਾ ਗਿਆ ਹੈ, ਠੀਕ ਹੈ। ਤਾਂ ਕਿਉਂਕਿ ਹਜੇ ਲਾਗੂ ਕੀਤਾ ਨਹੀਂ ਗਿਆ, ਬਟ ਇਸ ਤੇ ਕੰਮ ਚੱਲ ਰਿਹਾ ਹੈ। ਤਾਂ ਸਭ ਤੋਂ ਪਹਿਲਾਂ ਜਿਹੜਾ ਸਿਵਲ ਕੋਡ ਸੀ, ਉਹ ਸਿਰਫ ਗੋਆ ਤੇ ਲੱਗਿਆ ਹੋਇਆ ਸੀ, ਠੀਕ ਹੈ। ਸਭ ਤੋਂ ਪਹਿਲਾਂ ਜਿਹੜਾ ਸਿਵਲ ਕੋਡ ਸੀ, ਉਹ ਸਿਰਫ ਗੋਆ ਦੇ ਉੱਪਰ ਲੱਗਿਆ ਹੋਇਆ ਸੀ। ਬਟ ਹੁਣ ਹਾਲ ਹੀ ਦੇ ਵਿੱਚ ਦੋ ਹਜ਼ਾਰ ਚੌਵੀ ਦੇ ਵਿੱਚ ਜਿਹੜਾ ਹੈ ਇਹ ਸਿਵਲ ਕੋਡ ਜਿਹੜਾ ਹੈ, ਇਹ ਉੱਤਰਾਖੰਡ ਦੇ ਉੱਪਰ ਵੀ ਲਗਾ ਦਿੱਤਾ ਗਿਆ ਹੈ। ਇਹ ਉੱਤਰਾਖੰਡ ਦੇ ਉੱਪਰ ਵੀ ਲਗਾ ਦਿੱਤਾ ਗਿਆ ਹੈ ਔਰ ਬਾਕੀ ਰਾਜਾਂ ਤੇ ਲਾਗੂ ਕਰਨ ਲਈ ਸਰਕਾਰ ਜਿਹੜੀ ਹੈ ਇਸ ਤੇ ਕੰਮ ਕਰ ਰਹੀ ਹੈ। ਨੈਕਸਟ ਅਗਰ ਗੱਲ ਕਰੀਏ ਤਾਂ ਨੈਕਸਟ ਹੈ ਆਪਣੇ ਕੋਲ ਆਰਟੀਕਲ ਨੰਬਰ ਪੰਤਾਲੀ, ਠੀਕ ਹੈ। ਆਰਟੀਕਲ ਨੰਬਰ ਪੰਤਾਲੀ ਦੇ ਵਿੱਚ ਆਪਣੇ ਕੋਲ ਦਿੱਤਾ ਹੋਇਆ ਰਾਈਟ ਟੂ ਐਜੂਕੇਸ਼ਨ। ਤਾਂ ਹੁਣ ਕਹੋਗੇ ਕਿ ਰਾਈਟ ਟੂ ਐਜੂਕੇਸ਼ਨ ਤਾਂ ਆਪਾਂ ਪਹਿਲਾਂ ਹੀ ਪੜ੍ਹ ਕੇ ਆਂਦਾ ਸੀਗਾ ਫੰਡਾਮੈਂਟਲ ਰਾਈਟ ਦੇ ਵਿੱਚ, ਜਿੱਥੇ ਆਪਾਂ ਇੱਕੀ ਏ ਦੇ ਵਿੱਚ ਪੜ੍ਹਿਆ ਸੀ। ਬਟ ਇਹਦੇ ਵਿੱਚ ਥੋੜੀ ਚੇਂਜਿੰਗ ਹੈ। ਕੀ ਚੇਂਜਿੰਗ ਹੈ? ਕਿ ਆਪਣੇ ਕੋਲ ਜਿਹੜਾ ਆਪਾਂ ਐਜੂਕੇਸ਼ਨ ਰਾਈਟ ਪੜ੍ਹਿਆ ਸੀਗਾ ਇੱਕੀ ਏ ਦੇ ਵਿੱਚ, ਉਸ ਦੇ ਵਿੱਚ ਆਪਾਂ ਪੜ੍ਹਿਆ ਸੀ ਛੇ ਤੋਂ ਲੈ ਕੇ ਜਿਹੜੇ ਅੱਗੇ ਆਪਣੇ ਕੋਲ ਬੱਚੇ ਆਉਂਦੇ ਨੇ, ਠੀਕ ਹੈ, ਛੇ ਤੋਂ ਲੈ ਕੇ ਚੌਦਾਂ ਸਾਲ ਤੱਕ, ਠੀਕ ਹੈ, ਛੇ ਤੋਂ ਲੈ ਕੇ ਚੌਦਾਂ ਸਾਲ ਤੱਕ ਦੇ ਬੱਚਿਆਂ ਨੂੰ ਜਿਹੜੀ ਹੈ ਉਹ ਐਜੂਕੇਸ਼ਨ ਦਾ ਰਾਈਟ ਹੈ। ਤਾਂ ਇਹ ਸੀਗਾ ਆਪਣੇ ਕੋਲ ਇੱਕੀ ਆਰਟੀਕਲ ਨੰਬਰ ਏ ਦੇ ਵਿੱਚ। ਬਟ ਇੱਥੇ ਜਿਹੜਾ ਆਪਣੇ ਕੋਲ ਆਰਟੀਕਲ ਨੰਬਰ ਪੰਤਾਲੀ ਹੈ, ਜਿਸ ਦੇ ਵਿੱਚ ਆਪਾਂ ਨੂੰ ਰਾਈਟ ਟੂ ਐਜੂਕੇਸ਼ਨ ਦੇ ਰੱਖਿਆ, ਇਹ ਆਪਣਾ ਕਿੱਥੋਂ ਹੈ? ਜ਼ੀਰੋ ਤੋਂ ਲੈ ਕੇ ਛੇ ਈਅਰ ਤੱਕ, ਯਾਨੀ ਕਿ ਛੋਟੇ ਬੱਚਿਆਂ ਲਈ ਜਿਹੜੇ ਜਨਮ ਤੋਂ ਬਾਅਦ ਜਿਹੜਾ ਉਹਨਾਂ ਨੂੰ ਸਿੱਖਿਆ ਲਈ ਪਾਇਆ ਜਾਂਦਾ ਹੈ, ਠੀਕ ਹੈ। ਤਾਂ ਤੋਂ ਛੇ ਸਾਲ ਤੱਕ ਜਿਹੜਾ ਵੀ, ਕਿਉਂਕਿ ਵੱਡੇ ਸਕੂਲਾਂ ਵਿੱਚ, ਯਾਨੀ ਕਿ ਪ੍ਰਾਇਮਰੀ ਸਕੂਲ ਦੀ ਗੱਲ ਕਰੀਏ ਤਾਂ ਫਸਟ ਕਲਾਸ ਤੋਂ ਅਗਰ ਉਹਨਾਂ ਦੀ ਐਡਮਿਸ਼ਨ ਹੁੰਦੀ ਹੈ ਤਾਂ ਪੰਜ ਤੋਂ ਛੇ ਸਾਲ ਦੇ ਬੱਚੇ ਦੀ ਕਰਦੇ ਆ। ਬਟ ਉਸ ਤੋਂ ਪਹਿਲਾਂ ਵੀ ਜਿਹੜੀ ਹੁੰਦੀ ਹੈ, ਜਿਵੇਂ ਆਂਗਣਵਾੜੀਜ਼ ਬਣੀਆਂ ਹੁੰਦੀਆਂ ਨੇ, ਤੇ ਇਸ ਤਰੀਕੇ ਦੇ ਨਾਲ ਜਿਹੜੇ ਜ਼ੀਰੋ ਤੋਂ ਲੈ ਕੇ ਛੇ ਸਾਲ ਦੇ ਅੰਦਰ ਬੱਚੇ ਆਉਂਦੇ ਨੇ, ਇਹਨਾਂ ਨੂੰ ਉੱਥੇ ਸਿੱਖਿਆ ਦਾ ਅਧਿਕਾਰ ਜਿਹੜਾ ਹੁੰਦਾ ਹੈ, ਉੱਥੇ ਬਿਠਾ ਕੇ ਆਉਣ ਦਾ ਅਧਿਕਾਰ ਜਿਹੜਾ ਹੁੰਦਾ ਹੈ, ਉਹ ਸਭ ਦੇ ਕੋਲ ਹੁੰਦਾ ਹੈ। ਨੈਕਸਟ ਅਗਰ ਆਪਾਂ ਗੱਲ ਕਰੀਏ ਤਾਂ ਆਪਣੇ ਕੋਲ ਹੈ ਆਰਟੀਕਲ ਨੰਬਰ ਸੰਤਾਲੀ। ਤਾਂ ਆਰਟੀਕਲ ਨੰਬਰ ਸੰਤਾਲੀ ਦੇ ਵਿੱਚ ਕੀ ਹੁੰਦਾ ਹੈ ਕਿ ਇਹ ਰਾਜ ਸਰਕਾਰ ਦਾ ਕੰਮ ਹੈ ਕਿ ਉਹ ਆਪਣੇ ਰਾਜ ਦੇ ਨਾਗਰਿਕਾਂ ਦੀ ਸਿਹਤ ਨੂੰ ਤੰਦਰੁਸਤ ਅਤੇ ਤੰਦਰੁਸਤ ਰੱਖਣ ਤੇ ਕੰਮ ਕਰੇ, ਠੀਕ ਹੈ।
ਆਰਟੀਕਲ ਨੰਬਰ ਸੰਤਾਲੀ ਕੀ ਕਹਿੰਦਾ ਹੈ? ਆਰਟੀਕਲ ਨੰਬਰ ਸੰਤਾਲੀ ਇਹ ਕਹਿੰਦਾ ਕਿ ਅਗਰ ਕੋਈ ਰਾਜ ਸਰਕਾਰ ਹੈ, ਠੀਕ ਹੈ, ਰਾਜ ਸਰਕਾਰ ਹੈ, ਅਗਰ ਉਸ ਰਾਜ ਸਰਕਾਰ ਦੇ ਰਹਿੰਦੇ ਹੋਏ ਕਿਸੇ ਰਾਜ ਦੇ ਵਿੱਚ ਕੋਈ ਵੀ ਮਹਾਮਾਰੀ ਫੈਲ ਰਹੀ ਹੈ, ਕੁਝ ਵੀ ਹੋ ਰਿਹਾ ਹੈ, ਠੀਕ ਹੈ, ਤਾਂ ਉਸ ਦੀ ਜਾਣਕਾਰੀ ਜਿਹੜੀ ਹੁੰਦੀ ਹੈ, ਉਸ ਦੀ ਸੰਭਾਲ ਕਰਨਾ ਜਿਹੜਾ ਕਿਹਦੀ ਜ਼ਿੰਮੇਵਾਰੀ ਹੁੰਦੀ ਹੈ? ਰਾਜ ਸਰਕਾਰ ਦੀ ਹੁੰਦੀ ਹੈ ਕਿ ਉੱਥੋਂ ਦੇ ਰਹਿਣ ਵਾਲੇ ਸਿਟੀਜ਼ਨਸ, ਉੱਥੋਂ ਦੇ ਉਸ ਰਾਜ ਦੇ ਰਹਿਣ ਵਾਲੇ ਨਾਗਰਿਕ, ਉਹਨਾਂ ਦੀ ਸਿਹਤ ਅਤੇ ਤੰਦਰੁਸਤੀ ਦਾ ਸੰਭਾਲ ਜਿਹੜੀ ਰੱਖਿਆ ਕਰਨੀ ਹੁੰਦੀ ਹੈ, ਕਿਸਨੇ ਕਰਨੀ ਹੁੰਦੀ ਹੈ? ਉਹ ਰਾਜ ਸਰਕਾਰ ਦੁਆਰਾ ਹੀ ਕਰਨੀ ਹੁੰਦੀ ਹੈ। ਨੈਕਸਟ ਹੈ ਆਪਣੇ ਕੋਲ ਆਰਟੀਕਲ ਨੰਬਰ ਅਠਤਾਲੀ ਔਰ ਇਸ ਦੇ ਵਿੱਚ ਹੈ ਇੱਕ ਅਠਤਾਲੀ ਪਾਰਟ ਏ। ਇੱਕ ਹੈ ਆਪਣੇ ਕੋਲ ਆਰਟੀਕਲ ਨੰਬਰ ਅਠਤਾਲੀ ਔਰ ਇੱਕ ਹੈ ਅਠਤਾਲੀ ਏ। ਤਾਂ ਅਗਰ ਆਪਾਂ ਅਠਤਾਲੀ ਦੀ ਗੱਲ ਕਰੀਏ ਤਾਂ ਅਠਤਾਲੀ ਦੇ ਵਿੱਚ ਆਪਣੇ ਕੋਲ ਆਉਂਦਾ ਜੀ ਐਨੀਮਲ ਹਸਬੈਂਡਰੀ ਐਂਡ ਐਗਰੀਕਲਚਰ, ਠੀਕ ਹੈ, animal husbandry and agriculture. Animal husbandry and agriculture ਆਪਣੇ ਕੋਲ ਕਿਹਦੇ ਵਿੱਚ ਆਉਂਦਾ? ਆਰਟੀਕਲ ਨੰਬਰ ਅਠਤਾਲੀ ਦੇ ਵਿੱਚ। ਤਾਂ ਫਿਰ ਗੱਲ ਕਰੀਏ ਤਾਂ ਅਠਤਾਲੀ ਏ ਦੇ ਵਿੱਚ ਕੀ ਆਉਂਦਾ? ਤਾਂ ਅਠਤਾਲੀ ਏ ਦੇ ਵਿੱਚ ਆਪਣੇ ਕੋਲ ਹੈ ਜੀ ਇਨਵਾਇਰਮੈਂਟਲ ਪ੍ਰੋਟੈਕਸ਼ਨ, ਠੀਕ ਹੈ, ਇਨਵਾਇਰਮੈਂਟਲ ਪ੍ਰੋਟੈਕਸ਼ਨ। ਸੈਕਿੰਡ ਹੈ ਆਪਣੇ ਕੋਲ ਫੋਰੈਸਟ ਵਾਈਲਡ ਲਾਈਫ ਪ੍ਰੋਟੈਕਸ਼ਨ, ਠੀਕ ਹੈ। ਤਾਂ ਦੋ ਚੀਜ਼ਾਂ ਨੇ ਇਹਦੇ ਵਿੱਚ ਆਪਣੇ ਕੋਲ ਆਉਂਦੀਆਂ ਅਠਤਾਲੀ ਏ ਦੇ ਵਿੱਚ। ਇੱਕ ਤਾਂ ਆਪਣੇ ਕੋਲ ਆ ਗਈ ਇਨਵਾਇਰਮੈਂਟਲ ਪ੍ਰੋਟੈਕਸ਼ਨ ਔਰ ਸੈਕਿੰਡ ਆ ਜਾਏਗੀ ਆਪਣੇ ਕੋਲੇ ਫੋਰੈਸਟ ਵਾਈਲਡ ਲਾਈਫ ਪ੍ਰੋਟੈਕਸ਼ਨ। ਤਾਂ ਇਸ ਚੀਜ਼ ਨੂੰ ਲਿਖ ਲੈਣਾ ਕਿਉਂਕਿ ਇਹ ਜਿਹੜੀਆਂ ਚੀਜ਼ਾਂ ਹੁੰਦੀਆਂ ਨੇ ਬਹੁਤ ਜ਼ਿਆਦਾ ਇੰਪੋਰਟੈਂਟ ਹੁੰਦੀਆਂ ਨੇ। ਇਸ ਲਈ ਮੈਂ ਜਿਹੜੀਆਂ ਇੱਥੇ ਇਹਨਾਂ ਨੂੰ ਇਸੇ ਤਰੀਕੇ ਨਾਲ ਕਰਵਾ ਰਿਹਾ, ਕਿਉਂਕਿ ਜੇ ਅਗਰ ਡਾਇਰੈਕਟ ਸਾਹਮਣੇ ਲਿਖ ਦਾਂਗੇ ਤਾਂ ਉਹਦੇ ਨਾਲ ਕੋਈ ਐਡਾ ਫਰਕ ਨਹੀਂ ਪੈਣ ਵਾਲਾ, ਠੀਕ ਹੈ, ਕਿਉਂਕਿ ਅਗਰ ਉਹਨਾਂ ਨੂੰ ਸਮਝਾਵਾਂਗੇ ਤਾਂ ਉਹ ਆਪਣੇ ਦਿਮਾਗ ਦੇ ਵਿੱਚ ਪੈਣਗੀਆਂ, ਤਾਂ ਤਾਂ ਹੀ ਉਹ ਆਪਣੇ ਲਈ ਬੈਸਟ ਹੋ ਸਕਦੀਆਂ ਹਨ, ਠੀਕ ਹੈ। ਨੈਕਸਟ ਹੈ ਆਪਣੇ ਕੋਲ ਇੰਪੋਰਟੈਂਟ ਆਰਟੀਕਲ ਜਿਹੜਾ ਆਪਣਾ ਬਣ ਜਾਂਦਾ ਉਹ ਹੈ ਪੰਜਾਹ ਨੰਬਰ। ਤਾਂ ਪੰਜਾਹ ਨੰਬਰ ਆਰਟੀਕਲ ਜਿਹੜਾ ਹੈਗਾ, ਇਸ ਦੇ ਵਿੱਚ ਆਪਣੇ ਕੋਲੇ ਕਾਰਜਪਾਲਿਕਾ ਨੂੰ ਨਿਆਂਪਾਲਿਕਾ ਤੋਂ ਵੱਖ ਕਰਨਾ। ਤਾਂ ਪੰਜਾਹ ਨੰਬਰ, ਅਗਰ ਆਪਾਂ ਕਿਸੇ ਵੀ ਚੀਜ਼ ਨੂੰ ਹਾਫ ਕਰਨਾ ਹੋਵੇ, ਯਾਨੀ ਕਿ ਮੰਨ ਲਓ ਕਿਸੇ ਕੋਲ ਸੌ ਰੁਪਏ ਨੇ, ਠੀਕ ਹੈ, ਤਾਂ ਅਗਰ ਉਹਨੂੰ ਕਿਸੇ ਦੇ ਵਿੱਚ ਵੰਡਣਾ ਹੋਵੇ ਤਾਂ ਆਪਾਂ ਕੀ ਕਹਾਂਗੇ? ਪੰਜਾਹ ਪੰਜਾਹ ਕਰ ਲਓ, ਠੀਕ ਹੈ, ਪੰਜਾਹ ਪੰਜਾਹ ਕਰ ਲਓ, ਠੀਕ ਹੈ, ਹਾਫ ਕਰ ਲਓ, ਵੰਡ ਦਿਓ ਇਹਨਾਂ ਨੂੰ, ਠੀਕ ਹੈ। ਅਗਰ ਕਿਸੇ ਕੋਲ ਪੱਚੀ ਨੇ, ਤੀਹ ਨੇ, ਤਾਂ ਕੁਛ ਵੀ ਹੈ, ਆਪਾਂ ਇੱਦਾਂ ਤਾਂ ਨਹੀਂ ਕਹਿੰਦੇ ਹੁੰਦੇ ਨਾ ਕਿ ਅਗਰ ਮੰਨ ਲਓ ਕਿਸੇ ਕੋਲੇ ਆਪਾਂ ਸੌ ਦੀ ਗੱਲ ਕੀਤੀ, ਮੰਨ ਲਓ ਕਿਸੇ ਕੋਲ ਸੱਠ ਰੁਪੀਸ ਹੈ, ਠੀਕ ਹੈ, ਤਾਂ ਉਹਨਾਂ ਨੇ ਕਿਹਾ ਕਿ ਇਹਨੂੰ ਆਪਾਂ ਹਾਫ ਕਰ ਲਈਏ, ਵੰਡ ਲਈਏ, ਵੰਡ ਲਈਏ ਤੇ ਵੰਡ ਲਈਏ ਤੇ ਕੀ ਕਹਾਂਗੇ? ਇੱਦਾਂ ਘੱਟ ਲੋਕ ਕਹਿਣਗੇ ਕਿ ਆਪਾਂ ਤੀਹ ਤੀਹ ਕਰ ਲਈਏ, ਠੀਕ ਹੈ। ਜ਼ਿਆਦਾਤਰ ਕੀ ਕਹਿਣਗੇ? ਇਹਨਾਂ ਨੂੰ ਆਪਾਂ ਪੰਜਾਹ ਪੰਜਾਹ ਵੰਡ ਲੈਂਦੇ ਹਾਂ, ਠੀਕ ਹੈ, ਪੰਜਾਹ ਪੰਜਾਹ ਵੰਡ ਲੈਂਦੇ ਹਾਂ, ਤਾਂ ਪੰਜਾਹ ਪੰਜਾਹ ਕਰ ਲੈਣੇ। ਤਾਂ ਪੰਜਾਹ ਤੋਂ ਯਾਦ ਰੱਖਣਾ ਕਿ ਪੰਜਾਹ ਦਾ ਮਤਲਬ ਕੀ ਹੁੰਦਾ? ਪੰਜਾਹ ਪੰਜਾਹ ਕਰ ਲੈਣਾ, ਯਾਨੀ ਕਿ ਵੰਡ ਲੈਣਾ। ਤਾਂ ਵੰਡ ਕੀ ਹੁੰਦਾ? ਇਹਦੇ ਵਿੱਚ ਵੰਡ ਕਿਹਦੀ ਆ ਗਈ ਆਪਣੇ ਕੋਲੇ? ਕਾਰਜਪਾਲਿਕਾ ਤੇ ਨਿਆਂਪਾਲਿਕਾ ਦੀ। ਮਤਲਬ ਕਿ ਆਰਟੀਕਲ ਨੰਬਰ ਪੰਜਾਹ ਕੀ ਕਰਦਾ ਹੈ ਆਪਣੇ ਕੋਲੇ? ਕਾਰਜਪਾਲਿਕਾ ਕਾਰਜਪਾਲਿਕਾ ਤੇ ਨਿਆਂਪਾਲਿਕਾ ਨੂੰ ਕੀ ਕਰਦਾ ਹੈ? ਵੱਖੋ ਵੱਖ ਕਰਦਾ ਹੈ, ਠੀਕ ਹੈ। ਨੈਕਸਟ ਆਰਟੀਕਲ ਦੀ ਗੱਲ ਕਰੀਏ ਤਾਂ ਨੈਕਸਟ ਆਰਟੀਕਲ ਜਿਹੜਾ ਹੈ ਆਪਣੇ ਕੋਲ ਉਹ ਹੈ ਆਰਟੀਕਲ ਨੰਬਰ ਇਕਵੰਜਾ, ਠੀਕ ਹੈ, ਆਰਟੀਕਲ ਨੰਬਰ ਇਕਵੰਜਾ। ਤਾਂ ਆਰਟੀਕਲ ਨੰਬਰ ਇਕਵੰਜਾ ਕੀ ਕਰਦਾ ਹੈ? To promote international peace and security. ਤਾਂ ਆਰਟੀਕਲ ਨੰਬਰ ਜਿਹੜਾ ਇਕਵੰਜਾ ਹੈ, ਇਹ ਪੀਸ ਐਂਡ ਸਿਕਿਉਰਿਟੀ, ਯਾਨੀ ਕਿ ਇੰਟਰਨੈਸ਼ਨਲ ਪੀਸ ਐਂਡ ਸਿਕਿਉਰਿਟੀ, ਯਾਨੀ ਕਿ ਸ਼ਾਂਤੀ ਅਤੇ ਸੁਰੱਖਿਆ ਨੂੰ ਜਿਹੜਾ ਹੈ ਇਹ ਪ੍ਰਮੋਟ ਕਰਦਾ ਹੈ, ਯਾਨੀ ਕਿ ਸ਼ਾਂਤੀ ਅਤੇ ਸੁਰੱਖਿਆ ਜਿਹੜੀ ਹੈ ਉਸ ਨੂੰ ਬਣਾਏ ਰੱਖਣਾ ਜਿਹੜਾ ਹੁੰਦਾ ਹੈ ਉਸ ਨੂੰ ਪ੍ਰਮੋਟ ਪ੍ਰਮੋਟ ਕਰਦਾ ਹੈ, ਤਾਂ ਕਿ ਜਿਹੜੀ ਹੈ ਇੱਥੇ ਸ਼ਾਂਤੀ ਵੀ ਬਣੀ ਰਵੇ ਅਤੇ ਹਰ ਇੱਕ ਦੀ ਸੁਰੱਖਿਆ ਵੀ ਜਿਹੜੀ ਹੈ ਉਹ ਜ਼ਰੂਰੀ ਹੈ। ਨੈਕਸਟ ਆਪਣੇ ਕੋਲ ਪਾਰਟ ਆਉਂਦਾ ਜੀ, ਆਪਣੇ ਕੋਲ ਪਾਰਟ ਨੰਬਰ ਫੋਰ ਏ, ਜਿਹੜਾ ਕਿ ਅਮੈਂਡਮੈਂਟ ਦੇ ਤਹਿਤ ਜੋੜਿਆ ਗਿਆ ਸੀ। ਆਪਾਂ ਨੂੰ ਪਤਾ ਕਿ ਆਪਾਂ ਜਿਵੇਂ ਸਮਝਾਇਆ ਸੀ ਤੁਹਾਨੂੰ ਕਿ ਅਗਰ ਕਿਸੇ ਦੇ ਨਾਲ ਵੱਡੀ ਏ ਲੱਗੀ ਹੋਈ ਤਾਂ ਉਹਦਾ ਮਤਲਬ ਹੁੰਦਾ ਹੈ ਕਿ ਇਹ ਆਰਟੀਕਲ ਅਮੈਂਡਮੈਂਟ ਦੇ ਤਹਿਤ ਜੋੜਿਆ ਗਿਆ ਹੈ। ਅਗਰ ਕਿਸੇ ਦੇ ਨਾਲ ਵੀ A B C ਦਾ ਕੋਈ ਵਰਡ ਜਿਹੜਾ ਹੈ ਉਹ ਛੋਟੇ ਅਲਫਾਬੈਟਸ ਦੇ ਵਿੱਚ ਲੱਗਿਆ ਹੋਏਗਾ, ਠੀਕ ਹੈ, ਸਮਾਲ ਅਲਫਾਬੈਟਸ ਦੇ ਵਿੱਚ ਲੱਗਿਆ ਹੋਏਗਾ, ਤਾਂ ਉਸ ਦਾ ਮਤਲਬ ਕੀ ਹੋਏਗਾ ਕਿ ਜਦੋਂ ਸੰਵਿਧਾਨ ਬਣਿਆ ਸੀ, ਲਾਗੂ ਹੋਇਆ ਸੀ, ਠੀਕ ਹੈ, ਉਸੇ ਟਾਈਮ ਤੋਂ ਉਹ ਜਿਹੜਾ ਆਰਟੀਕਲ ਹੈ ਉਸ ਦੇ ਨਾਲ ਚੱਲਿਆ ਆ ਰਿਹਾ ਹੈ, ਠੀਕ ਹੈ। ਤਾਂ ਇਹ ਨੇ ਹੁਣ ਆਪਣੇ ਕੋਲ ਪਾਰਟ ਫੋਰ, ਠੀਕ ਹੈ। ਪਾਰਟ ਫੋਰ ਦੇ ਵਿੱਚ ਆਪਣੇ ਕੋਲ ਹੈ ਏ, ਪਾਰਟ ਫੋਰ ਏ, ਯਾਨੀ ਕਿ ਅਮੈਂਡਮੈਂਟ ਵਾਲਾ, ਤੇ ਇਸ ਦੇ ਵਿੱਚ ਕੀ ਨੇ ਆਪਣੇ ਕੋਲ? ਫੰਡਾਮੈਂਟਲ ਡਿਊਟੀਆਂ। ਤਾਂ ਫੰਡਾਮੈਂਟਲ ਡਿਊਟੀਆਂ ਯਾਨੀ ਕਿ ਆਪਣੇ ਮੁੱਢਲੇ ਕਰਤੱਵ, ਮੁੱਢਲੇ ਕਰਤੱਵ ਤੇ ਕਦੋਂ ਐਡ ਕੀਤੇ ਗਏ ਸੀ, ਕਿਵੇਂ ਐਡ ਕੀਤੇ ਗਏ ਸੀ, ਉਹ ਵੀ ਆਪਾਂ ਦੇਖਦੇ ਹਾਂ। ਤਾਂ ਫੋਰਟੀ ਸੈਕਿੰਡ ਅਮੈਂਡਮੈਂਟ ਹੋਈ ਸੀਗੀ, ਠੀਕ ਹੈ, ਕਦੋਂ? ਉੱਨੀ ਸੌ ਛਿਹੱਤਰ ਦੇ ਵਿੱਚ, ਜਿਸ ਦੇ ਤਹਿਤ ਪਾਰਟ ਨੰਬਰ ਫੋਰ ਏ ਬਣਾਇਆ ਗਿਆ ਔਰ ਇਸ ਦੇ ਵਿੱਚ ਫੰਡਾਮੈਂਟਲ ਡਿਊਟੀਆਂ ਨੂੰ ਐਡ ਕੀਤਾ ਗਿਆ। ਤੇ ਇਸ ਦੇ ਨਾਲ ਜਿਹੜਾ ਆਰਟੀਕਲ ਲੱਗਦਾ, ਕਿਹੜਾ ਲੱਗਦਾ ਜੀ? ਇੱਕੋ ਇੱਕ ਆਰਟੀਕਲ ਆਉਂਦਾ ਆਪਣੇ ਕੋਲੇ ਆਪਣੇ ਕੋਲ ਫੰਡਾਮੈਂਟਲ ਡਿਊਟੀਆਂ ਦੇ ਵਿੱਚ, ਇਕਵੰਜਾ ਏ। ਤਾਂ ਇਹ ਲੱਗ ਗਈ ਫਿਰ ਨਾਲ, ਕਿਉਂਕਿ ਇਹ ਵੀ ਅਮੈਂਡਮੈਂਟ ਦੇ ਤਹਿਤ ਜਦੋਂ ਉਹਦੇ ਵਿੱਚ ਅਮੈਂਡਮੈਂਟ ਕੀਤੀ ਗਈ, ਫੋਰ ਏ ਬਣਾਇਆ ਗਿਆ, ਤਾਂ ਆਰਟੀਕਲ ਵੀ ਦੁਬਾਰਾ ਤੋਂ ਇਕਵੰਜਾ ਬਣਾਇਆ ਗਿਆ, ਤਾਂ ਇਕਵੰਜਾ ਏ ਬਣਿਆ, ਤਾਂ ਆਪਣੇ ਕੋਲੇ ਵੀ ਅਮੈਂਡਮੈਂਟ ਦੇ ਤਹਿਤ ਜੁੜਿਆ, ਠੀਕ ਹੈ। ਔਰ ਇਸ ਨੂੰ ਆਪਾਂ ਜਿਹੜਾ ਹੈ ਫੋਰਟੀ ਸੈਕਿੰਡ ਅਮੈਂਡਮੈਂਟ ਜਿਹੜੀ ਸੀ, ਇਸ ਨੂੰ ਆਪਾਂ ਕੀ ਕਹਿੰਦੇ ਆ? ਮਿੰਨੀ ਕਨਸਟੀਟਿਊਸ਼ਨ ਆਫ ਇੰਡੀਆ ਦੇ ਨਾਮ ਨਾਲ ਵੀ ਜਾਣਿਆ ਜਾਂਦਾ, ਯਾਨੀ ਕਿ ਫੰਡਾਮੈਂਟਲ ਡਿਊਟੀਆਂ ਜਿਹੜੀਆਂ ਨੇ ਇਹਨਾਂ ਨੂੰ ਆਪਾਂ ਮਿੰਨੀ ਕਨਸਟੀਟਿਊਸ਼ਨ ਆਫ ਇੰਡੀਆ ਦੇ ਨਾਮ ਨਾਲ ਵੀ ਜਾਣਦੇ ਹਾਂ। ਔਰ ਇਸ ਨੂੰ ਬਣਾਉਣ ਦਾ ਜਾਂ ਫਿਰ ਐਡ ਕਰਨ ਦਾ ਜਿਹੜਾ ਹੈ, ਫੰਡਾਮੈਂਟਲ ਡਿਊਟੀਆਂ ਨੂੰ ਸੰਵਿਧਾਨ ਦੇ ਵਿੱਚ ਐਡ ਕਰਨ ਦੀ ਸਲਾਹ ਜਿਹੜੀ ਸੀ ਕਿਸ ਦੇ ਦੁਆਰਾ ਦਿੱਤੀ ਗਈ ਸੀ? ਤਾਂ ਉਹ ਆਪਾਂ ਗੱਲ ਕਰੀਏ ਤਾਂ ਸਵਰਨ ਸਿੰਘ ਕਮੇਟੀ ਦੁਆਰਾ ਜਿਹੜੀ ਸੀਗੀ ਇਹ ਸਲਾਹ ਦਿੱਤੀ ਗਈ ਸੀਗੀ। ਤਾਂ ਇਹ ਕਮੇਟੀ ਨੇ ਸਲਾਹ ਦਿੱਤੀ ਸੀ ਕਿ ਮੁੱਢਲੇ ਕਰਤੱਵਿਆਂ ਨੂੰ ਭਾਰਤ ਦੇ ਸੰਵਿਧਾਨ ਦੇ ਵਿੱਚ ਜੋੜਨ ਲਈ ਜਾਂ ਫਿਰ ਜੋੜਿਆ ਜਾਵੇ, ਠੀਕ ਹੈ। ਨੈਕਸਟ ਅਗਰ ਆਪਾਂ ਗੱਲ ਕਰੀਏ ਤਾਂ ਆਪਣੇ ਕੋਲ ਅਗਰ ਦੇਖੀਏ ਆਪਾਂ ਤਾਂ ਫੰਡਾਮੈਂਟਲ ਡਿਊਟੀਆਂ ਜਿਹੜੀਆਂ ਇਹ ਐਡ ਕੀਤੀਆਂ ਗਈਆਂ ਸੀ, ਜਿਸ ਟਾਈਮ ਤੇ ਇਹ ਐਡ ਕੀਤੀਆਂ ਗਈਆਂ ਸੀ ਉਸ ਟਾਈਮ ਤੇ ਕਿੰਨੀਆਂ ਸਨ? ਦਸ ਸਨ। ਬਟ ਅੱਜ ਦੇ ਟਾਈਮ ਦੇ ਵਿੱਚ ਕਿੰਨੀਆਂ ਹੋ ਚੁੱਕੀਆਂ ਨੇ? ਅੱਜ ਦੇ ਟਾਈਮ ਦੇ ਵਿੱਚ ਇਹ ਗਿਆਰਾਂ ਹੋ ਚੁੱਕੀਆਂ ਨੇ। ਤਾਂ ਇਹ ਯਾਦ ਰੱਖਣੀ ਕਿ ਜਦੋਂ ਸੰਵਿਧਾਨ ਆਪਣੇ ਕੋਲੇ ਸੰਵਿਧਾਨ ਦੇ ਵਿੱਚ ਇਸ ਦੀ ਐਡੀਸ਼ਨ ਕੀਤੀ ਗਈ ਸੀਗੀ, ਫੰਡਾਮੈਂਟਲ ਡਿਊਟੀਆਂ ਐਡ ਕੀਤੀਆਂ ਗਈਆਂ, ਤਾਂ ਉਸ ਸਮੇਂ ਤੇ ਦਸ ਜਿਹੜੀਆਂ ਸੀਗੀਆਂ ਫੰਡਾਮੈਂਟਲ ਡਿਊਟੀਆਂ ਐਡ ਕੀਤੀਆਂ ਗਈਆਂ ਸੀ। ਬਟ ਅੱਜ ਦੇ ਟਾਈਮ ਤੇ ਕਿੰਨੀਆਂ ਨੇ? ਅੱਜ ਦੇ ਟਾਈਮ ਤੇ ਫੰਡਾਮੈਂਟਲ ਡਿਊਟੀਆਂ ਜਿਹੜੀਆਂ ਨੇ ਉਹ ਗਿਆਰਾਂ ਹਨ। ਤਾਂ ਕਿਹੜੀਆਂ ਕਿਹੜੀਆਂ ਹਨ? ਫਰਸਟ ਹੈ ਆਪਣੇ ਕੋਲ ਡਿਊਟੀਆਂ ਕਿਹੜੀਆਂ ਨੇ ਕਿ ਹਰ ਇੱਕ ਦਾ ਸਤਿਕਾਰ ਕਰਨਾ, ਪਾਲਣਾ ਕਰਨੀ, ਠੀਕ ਹੈ। S I U, S I U ਦਾ ਮਤਲਬ ਕੀ ਹੋ ਗਿਆ? ਸ਼ੋਰਿਟੀ, ਇੰਟੈਗ੍ਰਿਟੀ ਐਂਡ ਯੂਨਿਟੀ, ਠੀਕ ਹੈ, ਸ਼ੋਰਿਟੀ, ਇੰਟੈਗ੍ਰਿਟੀ ਐਂਡ ਯੂਨਿਟੀ। ਤਾਂ ਇਹ ਵੀ ਆਪਣੀ ਕੀ ਇੱਕ ਹੈ? ਡਿਊਟੀ ਹੈ, ਠੀਕ ਹੈ। ਫਿਰ ਆਪਣੇ ਕੋਲੇ ਭਾਈਚਾਰੇ ਦੀ ਭਾਵਨਾ, ਠੀਕ ਹੈ। ਫਿਰ ਆਪਣੇ ਕੋਲੇ ਡਿਫੈਂਸ, ਆਪਣੀ ਡਿਊਟੀ ਹੈ ਕਿਸੇ ਦੀ ਵੀ ਸੁਰੱਖਿਆ ਕਰਨਾ, ਠੀਕ ਹੈ। ਯਾਨੀ ਫਿਰ ਅੱਗੇ ਆ ਗਿਆ ਆਪਣੇ ਕੋਲੇ ਸੱਭਿਆਚਾਰ ਦੀ ਮਹੱਤਤਾ, ਠੀਕ ਹੈ। ਸੱਭਿਆਚਾਰ ਦੀ ਮਹੱਤਤਾ ਤਾਂ ਆਪਣੇ ਸੱਭਿਆਚਾਰ ਨੂੰ ਸੰਭਾਲ ਕੇ ਰੱਖਣਾ, ਆਲੇ ਦੁਆਲੇ ਦੀ ਸੁਰੱਖਿਆ ਕਰਨੀ, ਠੀਕ ਹੈ, ਵਿਕਾਸ ਦੇ ਵਿੱਚ ਯੋਗਦਾਨ ਦੇਣਾ, ਹਿੰਸਾ ਤੋਂ ਦੂਰੀ ਰੱਖਣੀ, ਠੀਕ ਹੈ, ਕਿਉਂਕਿ ਹਿੰਸਾਵਾਦੀ ਨਹੀਂ ਬਣਨਾ, ਠੀਕ ਹੈ। ਤੇ ਇਹ ਆਪਣੀਆਂ ਡਿਊਟੀਆਂ ਨੇ। ਲਗਾਤਾਰ ਯਤਨ ਕਰਦੇ ਰਹਿਣਾ, ਕਦੇ ਵੀ ਹਾਰ ਨਾ ਮੰਨਣੀ। ਗਿਵ ਓਪਰਚੁਨਿਟੀਜ਼, ਜੇਕਰ ਤੁਸੀਂ ਕੋਈ ਕੰਮ ਵਧੀਆ ਕਰ ਰਹੇ ਹੋ ਤਾਂ ਤੁਸੀਂ ਕਿਸੇ ਹੋਰ ਨੂੰ ਵੀ ਓਪਰਚੁਨਿਟੀਜ਼ ਦੇਣੀਆਂ ਨੇ, ਤਾਂ ਇਹ ਵੀ ਆਪਣਾ ਇੱਕ ਕਰਤੱਵ ਬਣ ਜਾਂਦਾ, ਆਪਣੀ ਇੱਕ ਡਿਊਟੀ ਬਣ ਜਾਂਦੀ ਹੈ। ਤੇ ਇਹ ਆਪਣੇ ਕੋਲੇ ਗਿਆਰਾਂ ਤਰੀਕੇ ਦੇ ਨਾਲ ਗਿਆਰਾਂ ਜਿਹੜੀਆਂ ਹੈਗੀਆਂ ਨੇ ਆਪਣੇ ਕੋਲੇ ਫੰਡਾਮੈਂਟਲ ਡਿਊਟੀਆਂ ਨੇ। ਤਾਂ ਇਹਨਾਂ ਦੇ ਨਾਮ ਵੀ ਯਾਦ ਰੱਖਣੇ ਔਰ ਇਹਨਾਂ ਦੀ ਸੰਖਿਆ ਵੀ ਯਾਦ ਰੱਖਣੀ ਕਿ ਪਹਿਲਾਂ ਕਿੰਨੀਆਂ ਸੀ ਔਰ ਹੁਣ ਕਿੰਨੀਆਂ ਨੇ, ਠੀਕ ਹੈ।
ਤਾਂ ਅੱਜ ਦੀ ਕਲਾਸ ਲਈ ਇੰਨਾ ਹੀ। ਤਾਂ ਅੱਜ ਦੀ ਕਲਾਸ ਆਪਣੀ ਇੱਥੇ ਸਮਾਪਤ ਹੁੰਦੀ ਹੈ। ਔਰ ਅਗਰ ਤੁਸੀਂ ਹਜੇ ਤੱਕ ਵੀ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰ ਰੱਖਿਆ, ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਔਰ ਬੈਲ ਆਈਕਨ ਵਾਲੀ ਘੰਟੀ ਨੂੰ ਆਲ ਤੇ ਜ਼ਰੂਰ ਪ੍ਰੈਸ ਕਰ ਲਿਓ, ਤਾਂ ਕਿ ਅੱਗੇ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਜੋ ਹੈ ਤੁਹਾਡੇ ਤੱਕ ਪਹਿਲਾਂ ਪਹੁੰਚਦੀ ਰਹੇ। ਔਰ thanks for watching. Video ਨੂੰ ਪੂਰਾ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।